ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਦੇ ਹਾਲਾਤ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ। 20 ਨਵੰਬਰ 2024 ਤਰੀਕ ਹੈ ਜੀ ਅੱਜ, ਤੇ ਸਵੇਰ ਵੇਲੇ ਤੋਂ ਹਵਾ ਪੱਛਮ ਦਿਸ਼ਾ ਤੋਂ ਚੱਲਣ ਦੇ ਕਾਰਨ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਚੰਗੀ ਧੁੱਪ ਦਾ ਅੱਜ ਦੇਖਣ ਨੂੰ ਨਜ਼ਾਰਾ ਮਿਲ ਰਿਹਾ ਹੈ, ਜਿਸ ਦੇ ਕਾਰਨ ਧੁੰਦ ਤੋਂ ਛੁਟਕਾਰਾ ਮਿਲਿਆ ਜੀ ਅੱਜ। ਇਸ ਤੋਂ ਇਲਾਵਾ ਹਵਾ ਲਗਾਤਾਰ ਪੱਛਮ ਦਿਸ਼ਾ ਚੱਲਣ ਦੇ ਕਾਰਨ ਠੰਡੀਆਂ ਹਵਾਵਾਂ ਪੰਜਾਬ ਦੇ ਵਿੱਚ ਪਹੁੰਚ ਚੁੱਕੀਆਂ ਨੇ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖਣ ਨੂੰ ਮਿਲੀ। ਅੱਜ ਦੁਪਹਿਰ ਦੇ ਵੇਲੇ ਤਾਪਮਾਨ ਜਿਹੜਾ ਮਹਿਸੂਸ ਹੋ ਰਿਹਾ ਸੀ, ਉਹ ਲਗਭਗ 25 ਡਿਗਰੀ ਤੱਕ ਮੈਕਸੀਮਮ ਦੇਖਿਆ ਗਿਆ। ਸਵੇਰ ਦੇ ਵੇਲੇ ਤਾਪਮਾਨ ਜਿਹੜਾ ਸੀ ਉਹ 14-13 ਡਿਗਰੀ ਆਮ ਸੀ ਪੰਜਾਬ ਦੇ ਵਿੱਚ, ਤੇ ਹੁਣ ਸ਼ਾਮ ਵੇਲੇ ਤੱਕ ਇਸੇ ਤਰੀਕੇ ਨਾਲ ਮੌਸਮ ਬਣੇ ਰਹਿਣ ਦੇ ਜ਼ਿਆਦਾਤਰ ਚਾਂਸ ਨੇ। ਗੱਲ ਕੀਤੀ ਜਾਵੇ ਕਿਸੇ ਬੱਦਲੀ ਸਿਸਟਮ ਦੀ ਤਾਂ ਪੰਜਾਬ ਦਾ ਮੌਸਮ ਤੁਸੀਂ ਦੇਖ ਸਕਦੇ ਹੋ, ਹਾਲਾਤ ਸਾਫ਼ ਬਣੇ ਹੋਏ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੱਪ ਧੁੰਦ ਦਾ ਹਾਲਾਤ ਕਿਵੇਂ ਨੇ, ਹਵਾ ਚੱਲ ਰਹੀ ਹੈ, ਧੁੱਪ ਨਿਕਲੀ ਹੋਈ ਹੈ ਜਾਂ ਨਹੀਂ। ਚੈਨਲ ਤੇ ਨਵੇਂ ਹੋ ਤਾਂ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਮੌਸਮ ਹੁਣ ਸਾਨੂੰ ਆਉਂਦੇ 5-7 ਘੰਟੇ ਤੱਕ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਵੱਲੋਂ ਮੀਂਹ ਦੇ ਕੋਈ ਵੀ ਅਲਰਟ ਫਿਲਹਾਲ ਆਉਂਦੇ ਹਫ਼ਤੇ ਤੱਕ ਜਾਰੀ ਨਹੀਂ ਹੋਏ। ਸ਼ਾਮ ਵੇਲੇ ਤੱਕ ਤਾਪਮਾਨ ਦੇ ਵਿੱਚ ਸਾਨੂੰ ਵੱਡੀ ਫਿਰ ਤੋਂ ਗਿਰਾਵਟ ਦੇਖਣ ਨੂੰ ਮਿਲੇਗੀ। ਹੁਣ ਦਿਨ ਛੋਟੇ ਹੋ ਰਹੇ ਨੇ ਤਾਂ ਲਗਭਗ 5:45 ਵਜੇ ਦੇ ਕਰੀਬ ਸੂਰਜ ਇੱਕਦਮ ਢਲਣਾ ਸ਼ੁਰੂ ਹੋ ਜਾਂਦਾ ਤੇ 6 ਵਜੇ ਦੇ ਕਰੀਬ ਹਨੇਰਾ ਪੂਰੀ ਤਰੀਕੇ ਨਾਲ ਹੋ ਜਾਂਦਾ ਹੈ ਜੀ। ਉਸ ਤੋਂ ਇਲਾਵਾ ਸਵੇਰ ਦੇ ਵੇਲੇ ਸਾਨੂੰ ਹੁਣ ਧੁੰਦ ਥੋੜ੍ਹੀ ਬਹੁਤੀ ਕੱਲ੍ਹ ਤੋਂ ਦੇਖਣ ਨੂੰ ਦੁਬਾਰਾ ਤੋਂ ਫਿਰ ਮਿਲ ਸਕਦੀ ਹੈ, ਕਿਉਂਕਿ ਸ਼ਾਮ ਦੇ ਵੇਲੇ ਪੱਛਮੀ ਤੋਂ ਪੂਰਬੀ ਹਵਾ ਦੀ ਵਾਪਸੀ ਹੋਣ ਦੀ ਉਮੀਦ ਹੈ, ਤੇ ਪੂਰਬੀ ਹਵਾ ਜਦੋਂ ਵਾਪਸ ਹੁੰਦੀ ਹੈ ਤਾਂ ਪੂਰਬੀ ਹਵਾ ਦੇ ਵਿੱਚ ਨਮੀ ਹੋਣ ਦੇ ਨਾਲ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਵੱਧ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਦੁਬਾਰਾ ਤੋਂ ਧੁੰਦ ਦੇ ਹਾਲਾਤ ਬਣ ਸਕਦੇ ਨੇ। ਇਹਦੇ ਬਾਰੇ ਤੁਹਾਨੂੰ ਜੋ ਵੀ ਅਪਡੇਟ ਹੋਵੇਗੀ ਸਵੇਰ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਮਿਲ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ। ਸ਼ਾਮ ਦੀ ਰਾਤ ਦੀ ਅਪਡੇਟ ਤੁਹਾਨੂੰ ਲਗਭਗ 6, 6:30, 7 ਵਜੇ ਦੇ ਵਿਚਕਾਰ ਮਿਲ ਜਾਵੇਗੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।